ਛੋਟੇ ਪੱਟ ਕੀ ਦੇ ਡੌਲੇ ਪਏ ਗੁੰਦੇ ਐ।
ਇਹ ਧਰਤ ਮੇਰੇ ਪੰਜਾਬ ਦੀ, ਇੱਥੇ ਸ਼ੇਰ ਹੀ ਪੈਦਾ ਹੁੰਦੇ ਆ। ਪਰ ਉਹ ਵੇਖੀ ਪਿਆ ਓਏ ਤੇਰਾ, ਓਏ ਓ ਰੱਬਾ, ਓਏ ਓ ਮੇਰੇ ਰੱਬਾ।
ਏ ਹੋਏ ਹੋਏ ਰੱਬਾ ਰੱਬਾ ਮੇਰਿਆ, ਰੱਬਾ ਮੇਰਿਆ, ਰੱਬਾ ਮੇਰਿਆ, ਰੱਬਾ ਮੇਰਿਆ, ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਡਾਕਟਰ ਜਲਦੀ ਬਾਈ ਐਂਬੂਲੈਂਸ ਜਾਂ ਡਾਕਟਰ ਦਾ ਜਾਂ ਗੱਡੀ ਦਾ ਪ੍ਰਬੰਧ ਕਰੋ।
ਜਲਦੀ ਜਲਦੀ ਜਲਦੀ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਜਲਦੀ ਬਲਕਾਰੇ ਕਮੇਟੀ ਨੂੰ ਬੇਨਤੀ ਆ, ਗੱਡੀ ਲੈ ਕੇ ਆਓ ਸਾਰੀ ਪ੍ਰਬੰਧਕ ਕਮੇਟੀ।
ਜਲਦੀ ਜਲਦੀ ਭਰਾ ਬਣ ਕੇ।
ਬੰਨੋ ਬਾਈ ਜਲਦੀ, ਕੋਈ ਬੰਨ ਦੋ, ਲੈ ਲਓ ਸਾਫਾ, ਲੈ ਲਓ ਕੋਈ ਵੀ ਚੀਜ਼ ਲੈ ਲਓ, ਜਲਦੀ ਬੰਨ ਦਿਓ ਬਾਈ। ਬਾਈ
ਕਮੇਟੀ ਖੜੀ ਹੈ ਜੀ ਪਹਿਲਾਂ ਆਪਣੇ ਕੋਲੇ।
ਗੱਡੀ ਮੰਗਵਾਓ। ਤੇ ਮੇਰੀ ਬੇਨਤੀ ਆ ਜਿਹੜੇ ਵੀਰ ਸਾਡੇ ਐਨ ਆਰ I ਵੀਰ ਚਾਹੇ ਖੇਡ ਪ੍ਰਮੋਟਰ ਜਿਹੜੇ ਵੀਰ ਲਾਈਵ ਮੈਚ ਦੇਖ ਰਹੇ ਆ, ਉਹਨਾਂ ਵੀਰਾਂ ਨੂੰ ਬੇਨਤੀ ਆ ਬਈ ਇਹ ਢੋਟੀਆਂ ਤੋਂ ਆਇਆ ਨੌਜਵਾਨ ਖੇਡਣ ਹਰਮਨ ਦੇ ਨਾਲ, ਤੇ ਚੋਟ ਜਿਹੜੀ ਤੁਹਾਨੂੰ ਪਤਾ ਲੱਤ ਟੁੱਟ ਗਈ ਹੈ। ਹੱਥ ਬੰਨ੍ਹ ਕੇ ਬੇਨਤੀ ਹੈ ਐਨ ਆਰ I ਭਰਾਵਾਂ ਨੂੰ, ਚਾਹੇ ਖੇਡ ਪ੍ਰਮੋਟਰ ਜਿਹੜੇ ਲਾਈਵ ਮੈਚ ਦੇਖ ਰਹੇ ਆ ਬਈ ਇਹਦੀ ਆਪਾਂ ਮਾਲੀ ਮਦਦ ਵੀ ਜ਼ਰੂਰ ਕਰਨੀ। ਹੱਥ ਬੰਨ੍ਹ ਕੇ ਬੇਨਤੀ ਹੈ, ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਹੈ ਤੇ ਪ੍ਰਬੰਧਕ ਕਮੇਟੀ ਨੂੰ ਬੇਨਤੀ ਆਪਾਂ ਪਲੇਅਰ ਦਾ ਪੂਰਾ ਸਾਥ ਦੇਈਏ। ਬਹੁਤ ਧੰਨਵਾਦ ਹੋਵੇਗਾ ਸਾਰੇ ਵੀਰਾਂ ਦਾ।
ਇਹ ਪ੍ਰਿੰਸ ਆ ਮਾਝੇ ਤੋਂ ਆਇਆ, ਢੋਟੀਆਂ ਪਿੰਡ ਆ, ਤੇ ਲੱਤ ਆਪ ਨੂੰ ਪਤਾ ਲੱਗ ਹੀ ਗਿਆ ਵੀ ਫ੍ਰੈਕਚਰ ਹੋ ਗਈ ਆ। ਆਪਾਂ ਜ਼ਰੂਰ ਸਾਰਿਆਂ ਨੇ ਮਦਦ ਕਰਨੀ ਹੈ। ਐਨ ਆਰ I ਭਰਾ ਵੀ ਸੁਣਦੇ ਸਾਡੇ, ਹੈਪੀ ਵੀਰੋ ਨੇ, ਜਿੰਨੇ ਵੀ ਜੁੜੇ ਸੁੱਖ ਜਸ ਤੁਰਪੋ ਤੁਰਪੋ ਸਾਰੇ ਪਲੇਅਰ ਨਾਲ ਲੱਗ ਜਾਓ ਯਾਰ। ਜਿਹੜੇ ਦਰਸ਼ਕ ਆ ਤੁਸੀਂ ਵੀ ਬਾਈ ਕਰਦੇ ਜੀ ਮਦਦ ਜਿੰਨੀ ਹੋ ਸਕੇ। ਕੋਈ ਜਾਣ ਬੁੱਝ ਕੇ ਹੁੰਦਾ, ਵਾਹਿਗੁਰੂ ਕਿਰਪਾ ਕਰੇ। ਮੈਂ ਪਹਿਲਾਂ ਕਿਹਾ ਸੀ ਜੇਕਰ ਇਹ ਚ ਸੱਟਾਂ ਨਾ ਹੋਣ ਤਾਂ ਇਦਾਂ ਦੀ ਖੇਡ ਹੀ ਹੈ ਨਹੀਂ।
ਅੰਮ੍ਰਿਤਪਾਲ ਕੈਨੇਡਾ, ਅੰਮ੍ਰਿਤਪਾਲ ਕੈਨੇਡਾ, ਅੰਮ੍ਰਿਤਪਾਲ ਕਿੰਨੇ ਬੋਲਾਂ? ਪੰਜ। ਠੀਕ ਹੈ। ਆਵੇ ਪ੍ਰਧਾਨ ਵੀ ਕੋਲੇ ਹੀ ਹੈ, ਸਾਰੀ ਕਮੇਟੀ ਨਾਲ ਆ ਤੁਹਾਡੇ।
ਬੋਲਣੇ ਨਹੀਂ, ਇਕੱਠੇ ਕਰ ਲਈਏ ਮੰਦਰ, ਬੋਲਣੇ ਨਹੀਂ, ਪੈਸਿਆਂ ਦੀ ਲੋੜ ਹੀ ਆ, ਪਰ ਹੁਣੇ ਲੋੜ ਆ ਪੈਸਿਆਂ ਦੀ, ਨਾਲ ਦੀ ਨਾਲ ਹੀ ਪੈਸੇ ਦਈਏ।
ਦੇਣੇ ਹੀ ਆ ਨਾਲ ਦੀ ਨਾਲ, ਦੇਣੇ ਆ, ਦੇਣੇ ਆ ਨਾਲ ਦੀ ਨਾਲ।
ਹਾਂ ਹਾਂ, ਕਿਉਂਕਿ
ਜਿਹੜੇ ਵੀਰਾਂ ਨੂੰ ਆਪਾਂ ਕਵਾਂਗੇ ਤੇ ਜਿਹੜੇ ਬਿਨਾਂ ਕਹਿਣ ਤੋਂ ਵੀ ਮੇਰੇ ਵੀਰ ਯਾਰ ਜਿੰਨੀ ਜਿੰਨੀ, ਕਿਉਂਕਿ ਪਲੇਅਰਾਂ ਨਾਲ ਕੌਡੀ ਹੈ, ਇਹਨਾਂ ਨੂੰ ਦੇਖਣ ਦੇ ਲਈ ਆਪਾਂ ਆਉਣੇ ਆ। ਇਹ ਕੋਈ ਟਾਟੇ ਬਿਰਲੇ ਦੇ ਘਰੇ ਨਹੀਂ ਜੰਮਦੇ, ਇਹ ਵੀ ਆਪਣੇ ਗਰੀਬ ਪਰਿਵਾਰ ਦੇ ਵਿੱਚੋਂ ਹੀ ਹੁੰਦੇ ਆ, ਤਾਂ ਹੀ ਕਬੱਡੀ ਖੇਡਦੇ ਆ। ਬਾਈ ਜੀ ਦੱਸਿਓ, ਪਿੰਦਾ ਕੱਬਰ ਬੱਚੇ ਤੋਂ ਆ ਪੰਜ ਸੌ ਰੁਪਈਆ ਇਸ ਮੁੰਡੇ ਦੇ ਲਈ ਆ ਗਿਆ। ਇੱਕ ਪਲੇਅਰ ਆ ਜਾਓ ਮੇਰੇ ਕੋਲੇ।
ਬਸ ਇੱਕ ਮਿੰਟ ਜੀ, ਇੱਕ ਮਿੰਟ ਯਾਰ, ਇੱਕ ਮਿੰਟ, ਇੱਕ ਮਿੰਟ। ਕਮੇਟੀ ਵਾਲਿਆਂ ਨੂੰ ਬੇਨਤੀ ਹੈ, ਗੁਰਮਲਾਪ ਸਿੰਘ ਉਹਨਾਂ ਕੋਲੇ ਪੰਜ ਹਜ਼ਾਰ ਆ ਗਿਆ, ਲੱਭਿਓ ਨਹੀਂ, ਆਪਣੀ ਟੀਮ ਵੱਲੋਂ ਮਈਆਂ ਵਾਲੇ ਦੇ ਮੁੰਡੇ ਦੇ ਕੇ ਪੈਸੇ।
ਨਾ ਲੱਭੂ ਸਾਡਾ ਮਈਆਂ। ਇੱਕ ਇੱਕ ਬੰਦੇ ਨੂੰ ਪੈਸੇ ਫੜਾਓ ਭਰਾ ਬਣ ਕੇ, ਇੱਕ ਬੰਦੇ ਨੂੰ।
ਅਮਰਤ ਕੈਨੇਡਾ। ਇੱਕ ਮਿੰਟ, ਠੀਕ ਹੈ। ਆ ਸਾਰੇ ਪੈਸੇ ਤਿੰਨ ਹਜ਼ਾਰ ਰੁਪਈਆ ਇੱਕ ਹੋਰ ਆਇਆ ਮੇਰੇ ਕੋਲੇ, ਆ ਵੀ ਫੜ ਲਓ ਤਿੰਨ ਹਜ਼ਾਰ, ਆ ਤਿੰਨ ਹਜ਼ਾਰ ਤੇ ਪੰਜ ਸੌ ਰੁਪਈਆ, ਪੈਂਤੀ ਸੌ ਰੁਪਈਆ ਇਹ ਫੜ ਲਓ। ਇਹ ਸਾਰੇ ਪੈਸੇ ਇੱਕ ਮੁੰਡੇ ਨੂੰ ਦੇ ਦਿਓ।
ਹਰਮਨ ਆ, ਹਰਮਨ ਸਰਹਾਲੀ ਵਾਲਾ,
ਅੱਠ ਹਜ਼ਾਰ ਰੁਪਈਆ ਕਮੇਟੀ ਵੱਲੋਂ।
ਹਰਮਨ ਸਰਹਾਲੀ ਵਾਲਾ ਪੈਸੇ ਫੜੇ ਨਾਲ ਲੱਗ ਕੇ, ਕਿਉਂਕਿ ਮਾਝੇ ਚੋਂ ਆਇਆ ਹੋਵੇ ਮੁੰਡਾ ਨਾਲ।
ਠੀਕ ਹੈ, ਆ ਵੀ ਆ ਸੌ ਵੀ ਫੜ ਲਓ, ਆ ਵੀ ਆ ਵੀ ਫੜ ਲਓ ਸਾਰੇ, ਆ ਵੀ ਆ ਵੀ ਫੜ ਲਓ ਸਾਰੇ। ਓਕੇ, ਕੋਈ ਨਹੀਂ, ਤੁਸੀਂ ਮੁੰਡਾ ਲੈ ਕੇ ਜਾਓ, ਪਿੱਛੇ ਪੈਸੇ ਹੋਰ ਆ ਜਾਣਗੇ। ਕਮੇਟੀ ਕਹਿੰਦੀ ਵੀ ਅਸੀਂ ਪੂਰਾ ਸਾਥ ਦੇਵਾਂਗੇ।
ਬਸ। ਹਾਂ, ਬੱਬੂ ਨੇ ਪਹਿਲਾਂ ਕਹਤਾ ਵੀ ਸਾਡੀ ਕਮੇਟੀ, ਸਾਡਾ ਪਿੰਡ ਨਾਲ ਖੜਾ।
ਨੰਬਰ ਨੋਟ ਕਰ ਲਓ ਜੀ, ਜਿਹੜੇ ਵੀਰਾਂ ਨੇ ਕੋਈ ਐਨ ਆਰ ਆਈ ਵੀਰਾਂ ਨੇ ਪੈਸੇ ਪਾਉਣੇ ਆ ਪਲੇਅਰ ਦੀ ਮਦਦ ਲਈ, ਇਕਿਆਸੀ ਚਾਰ ਸਤਾਹਠ ਤਰੇਹਠ ਜ਼ੀਰੋ ਤੀਹ, ਇਕਿਆਸੀ ਚਾਰ ਸਤਾਹਠ ਤੇ ਤਰੇਹਠ ਜ਼ੀਰੋ ਤੀਹ।
ਬਾਈ ਗੱਡੀ ਤੋਰੋ ਕਰਾਂ
ਭੇਜ ਦੇ ਨਾਂ ਤੇ ਸ਼ੋਅ ਹੁੰਦਾ ਹੈ। ਜਿਹੜੇ ਵੀਰਾਂ ਨੇ ਦਾਨੀ ਸੱਜਣਾ ਨੇ ਬਾਹਰੋਂ ਵੀ ਮਾਇਆ ਪਾਉਣੀ ਹੈ, ਉਹ ਵੀਰ ਜਿਹੜੇ ਕੀ ਨਾਮ ਜੱਗਾ ਸਰਾਂ, ਜੱਗੇ ਵੱਲੋਂ ਹਜ਼ਾਰ ਰੁਪਈਆ ਆ, ਇੱਕ ਹਜ਼ਾਰ ਹੈ
ਮੰਦਰ। ਇੱਕ ਮਿੰਟ ਯਾਰ, ਆ ਜਿਹੜੀਆਂ ਟੀਮਾਂ ਸੀ, ਜਿੰਨੇ ਮੈਚ ਰਹਿੰਦੇ ਸੀ, ਸਾਰੀਆਂ ਟੀਮਾਂ ਦੀ ਸਹਿਮਤੀ ਹੋਈ ਆ ਵੀ ਜਿਹੜੀ ਪ੍ਰਿੰਸ ਦੇ ਸੱਟ ਲੱਗੀ ਆ, ਲੱਤ ਫ੍ਰੈਕਚਰ ਹੋਈ ਆ, ਆਪ ਸਭ ਨੂੰ ਪਤਾ ਲੱਗ ਗਿਆ। ਆਹ ਪਲੇਅਰ ਖੜੇ ਆ ਕਿਉਂਕਿ ਇਹ ਉਹਨਾਂ ਦਾ ਸਾਥੀ ਖਿਡਾਰੀ ਆ, ਨਵਾਂ ਮੁੰਡਾ। ਇਹ ਕਹਿੰਦੇ ਪਹਿਲਾ ਇਨਾਮ ਇਕਿਆਸੀ ਹਜ਼ਾਰ, ਦੂਜਾ ਇਕਹੱਤਰ ਹਜ਼ਾਰ। ਇਹ ਸਾਡੇ ਸਾਰੇ ਪਲੇਅਰਾਂ ਵੱਲੋਂ ਉਸ ਭਰਾ ਦੇ ਇਲਾਜ ਦੇ ਲਈ ਭੇਜ ਦਿਓ ਤੇ ਅਸੀਂ ਕਹਿੰਦੇ ਕੋਈ ਪੈਸਾ ਨਹੀਂ ਲੈ ਕੇ ਜਾਵਾਂਗੇ। ਬੱਬੂ ਪ੍ਰਧਾਨ ਜੀ, ਤੁਹਾਡੀ ਕਮੇਟੀ ਨੂੰ ਬੇਨਤੀ ਹੈ, ਇਹ ਮਾਇਆ ਤੁਸੀਂ ਜਿਹੜੀ ਹੈ ਇਹਨਾਂ ਮੁੰਡਿਆਂ ਨਾਲ ਗੱਲਬਾਤ ਕਰਕੇ ਸਾਰੀ ਉਹ ਮੁੰਡੇ ਦੇ ਹੱਕ 'ਚ ਦੇ ਦਿਓ। ਇੱਕ ਵਾਰੀ ਤਾੜੀਆਂ ਮਾਰ ਦਿਓ, ਕੋਈ ਪਲੇਅਰਾਂ ਦਾ ਬੜਾ ਹੌਸਲਾ ਹੋਣਾ ਚਾਹੀਦਾ। ਆਪਾਂ ਜਿੰਨੀ ਹੈਲਪ ਹੋਣੀ ਜ਼ਰੂਰੀ ਕਰਨੀ ਹੈ। ਬਹੁਤ ਬਹੁਤ ਧੰਨਵਾਦ।
ਉਹਨਾਂ ਵੱਲੋਂ ਪਲੇਅਰ ਦੀ ਮਦਦ ਲਈ ਆਇਆ।
ਇੱਕ ਮਿੰਟ ਜੀ, ਇੱਕ ਬੱਬੂ ਪ੍ਰਧਾਨ ਜੀ ਉਰੇ ਨੂੰ ਆਏ ਜੀ। ਸਵਰਨੇ ਆਹ ਨਿੱਕੂ ਖੜਾ ਕਲਿਆਣਾ ਵਾਲਾ, ਆਹ ਸਵਰਨਾ ਖਿਆਲੀ ਵਾਲਾ ਖੜਾ। ਬੇਨਤੀ ਹੈ, ਇਹ ਮਾਇਆ ਤੁਸੀਂ ਜਿਹੜੀ ਹੈ ਇਹਨਾਂ ਮੁੰਡਿਆਂ ਨਾਲ ਗੱਲਬਾਤ ਕਰਕੇ ਸਾਰੀ ਉਹ ਮੁੰਡੇ ਦੇ ਹੱਕ 'ਚ ਦੇ ਦਿਓ। ਇੱਕ ਵਾਰੀ ਤਾੜੀਆਂ ਮਾਰ ਦਿਓ, ਕੋਈ ਪਲੇਅਰਾਂ ਦਾ ਬੜਾ ਹੌਸਲਾ ਹੋਣਾ ਚਾਹੀਦਾ। ਆਪਾਂ ਜਿੰਨੀ ਹੈਲਪ ਹੋਣੀ ਜ਼ਰੂਰੀ ਕਰਨੀ ਹੈ। ਬਹੁਤ ਬਹੁਤ ਧੰਨਵਾਦ ਸਾਰੇ ਪਲੇਅਰਾਂ ਦਾ, ਕਿਉਂਕਿ ਸੱਟ ਲੱਗ ਗਈ ਆ ਤੇ ਉਹਦੇ ਲਈ ਆਪਾਂ ਖੜੇ ਵੀ ਆ, ਕੋਈ ਗੱਲ ਨਹੀਂ।
ਇਹ ਇਨਸਾਨੀਅਤ ਆ ਇਹ ਗੁਰਚਰਨ, ਵੀ ਚਾਹੀਦਾ ਵੀ ਇਦਾਂ ਹੀ ਹੈ। ਡਾਕਟਰ ਜਸਵਿੰਦਰ ਸਿੰਘ ਜੀ ਕੱਬਰ ਬੱਛੇ ਵਾਲੇ ਕਹਿੰਦੇ ਵੀ ਇੱਕ ਪੀਪਾ ਅਸੀਂ ਘਿਓ ਦਾ ਉਸ ਮੁੰਡੇ ਦੇ ਲਈ ਖਾਣ ਪੀਣ ਦੇ ਲਈ ਉਹਨਾਂ ਦੇ ਘਰੇ ਭੇਜ ਦਿਆਂਗੇ, ਜਾਂ ਦਾ ਵੀਰ ਉਹਨਾਂ ਕੋਲੋਂ।